ਤੇ ਕਿਵੇਂ ਵੇਖ ਰਹੇ ਹੋ ਕਿ ਜੇਕਰ ਸ਼ੀਤਲ ਅੰਗੁਰਾਲ ਇਸ ਸਮੇਂ ਮੌਜੂਦ ਹੁੰਦੇ, ਜਲੰਧਰ ਦੇ ਕਿਹੜੇ ਮੁੱਦੇ ਜਿਹੜੇ ਹੱਲ ਹੋਣਾ ਬਾਕੀ ਹੈ ਉਹ ਹੋ ਜਾਣੇ ਸੀ? ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਕਿਹਾ ਗਿਆ ਕਿ ਜਲੰਧਰ ਦੇ ਵਿੱਚ ਵਿਕਾਸ ਕਾਫੀ ਜ਼ਿਆਦਾ ਅਧੂਰਾ ਰਹਿ ਗਿਆ, ਜੇ ਕਿਤੇ ਉਹ ਸਟੈਂਡ ਤੇ ਹੁੰਦੇ ਤਾਂ ਉਹ ਸਾਰਾ ਕੁਝ ਪੂਰਾ ਹੋ ਜਾਣਾ ਸੀ।
ਜਿਹੜਾ ਅੰਗੁਰਾਲ ਸੀਗਾ, ਉਹ ਪਹਿਲੀ ਵਾਰੀ ਐਮਐਲਏ ਬਣਿਆ ਸੀਗਾ, ਕੋਈ ਤਜਰਬਾ ਇੰਨਾ ਹੈ ਨਹੀਂ ਸੀਗਾ। ਤਜਰਬਾ ਨਾ ਹੋਣ ਕੇ ਜੋ ਉਹਦੇ ਕੰਮ ਸੀਗੇ, ਉਹਨਾਂ ਦੇ ਹਲਕੇ ਦੇ ਕੰਮ ਉਹ ਕਰਾ ਨਹੀਂ ਸਕੇ। ਤੇ ਹੁਣ ਜਦੋਂ ਮੁੱਖ ਮੰਤਰੀ ਸਾਹਿਬ ਇੱਥੇ ਰਹਿਣਗੇ, ਦੁਆਬੇ ਦੀਆਂ ਤੇ ਮਾਝੇ ਦੀਆਂ ਜਿਹੜੀਆਂ ਸਮੱਸਿਆ ਨੇ, ਲੋਕ ਆ ਕੇ ਉਹਨਾਂ ਨੂੰ ਮਿਲ ਸਕਦੇ ਨੇ। ਜਿਹੜੀਆਂ ਆਉਣ ਵਾਲੇ ਟਾਈਮ ਜਿਹੜੀ ਲੋਕਾਂ ਦੀਆਂ ਮੁਸ਼ਕਲਾਂ ਨੇ, ਉਹ ਮੇਰੇ ਹਿਸਾਬ ਨਾਲ ਖਤਮ ਹੋਣਗੀਆਂ ਤੇ ਜਿਹੜੇ ਉਹਨਾਂ ਦੇ ਕੰਮ ਹੈ, ਵਿਕਾਸ ਦੇ ਕੰਮ ਹੈ, ਉਹ ਹੋਣਗੇ।
ਕਿਵੇਂ ਵੇਖ ਰਹੇ ਹੋ ਕਿ ਹੁਣ ਲੋਕ ਕਿਤੇ ਨਾ ਕਿਤੇ ਇਸ ਤਰ੍ਹਾਂ ਆਮ ਆਦਮੀ ਪਾਰਟੀ ਤੋਂ ਨਾਰਾਜ਼ ਸੀ, ਉਹ ਨਾਲ ਚੱਲਣਗੇ ਜਾਂ ਕਿਤੇ ਨਾ ਕਿਤੇ ਅਜੇ ਵੀ ਲੋਕਾਂ ਦੇ ਵਿੱਚ ਨਾਰਾਜ਼ਗੀ ਹੈ?
ਐਕਚੁਅਲੀ ਕੀ ਹੈ, ਨਾਰਾਜ਼ਗੀ ਨਹੀਂ, ਕਿਉਂ ਇਹ ਨਾ ਵੋਟ ਜਿਹੜੀ ਸੀਗੀ ਮੈਂਬਰ ਪਾਰਲੀਮੈਂਟ ਦੀ ਵੋਟ, ਇਹ ਕੰਟਰੀ ਦੀ ਵੋਟ ਹੁੰਦੀ ਹੈ, ਕਿਉਂਕਿ ਮੋਦੀ ਨੇ 10 ਸਾਲ ਦਾ ਰਾਜ ਕੀਤਾ ਸੀਗਾ, ਕੋਈ ਮੋਦੀ ਦੀ ਨੈਗੇਟਿਵਿਟੀ ਸੀਗੀ ਤੇ ਇਹ ਨੈਸ਼ਨਲ ਇਸ਼ੂ ਕਰਕੇ ਜਿਹੜੀ ਵੋਟ ਪਈ ਹੈ ਜਾਂ ਪੰਜਾਬ 'ਚ ਘੱਟ ਵੋਟਾਂ ਪਈਆਂ ਨੇ ਨੈਸ਼ਨਲ ਇਸ਼ੂ ਕਰਕੇ।
ਸੋ ਆਮ ਆਦਮੀ ਪਾਰਟੀ ਦੇ ਵੱਲੋਂ ਜਲੰਧਰ ਦੇ ਵਿੱਚ ਚੋਣ ਪ੍ਰਚਾਰ ਪੂਰੀ ਤਰ੍ਹਾਂ ਦੇ ਨਾਲ ਭਖਾ ਦਿੱਤਾ ਗਿਆ ਹੈ ਤੇ ਇਸ ਵਾਰ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਹਰ ਇੱਕ ਜ਼ਿਲ੍ਹੇ ਤੋਂ ਕਹਿ ਲਈਏ ਜਾਂ ਇਹ ਕਹਿ ਲਈਏ ਕਿ ਹਰ ਹਲਕੇ ਤੋਂ ਜਿਹੜੇ ਸਾਬਕਾ ਵਿਧਾਇਕ ਰਹੇ ਨੇ, ਉਹ ਵੀ ਅੱਜ ਇੱਥੇ ਹਾਜ਼ਰੀ ਲਵਾ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਅੱਜ ਸਪੀਚ ਦਿੱਤੀ ਗਈ ਤੇ ਸਾਡੇ ਨਾਲ ਗੁਰਪ੍ਰੀਤ ਸਿੰਘ ਜੀਪੀ ਮੌਜੂਦ ਨੇ, ਜਿਹੜੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਮੈਂਬਰ ਪਾਰਲੀਮੈਂਟ ਚੋਣ ਲੜੇ ਸੀ ਤੇ ਸਾਬਕਾ ਵਿਧਾਇਕ ਵੀ ਰਹਿ ਚੁੱਕੇ ਨੇ। ਸੋ ਜੀਪੀ ਜੀ, ਕਿਵੇਂ ਵੇਖ ਰਹੇ ਹੋ ਜਿਹੜੀ ਜਲੰਧਰ ਦੇ ਵਿੱਚ ਜਿਹੜੀ ਜਿਮਨੀ ਚੋਣ ਹੈ ਪੂਰੀ ਤਰ੍ਹਾਂ ਦੇ ਨਾਲ ਭਖਾ ਦਿੱਤੀ ਗਈ ਆਮ ਆਦਮੀ ਪਾਰਟੀ ਦੇ ਵੱਲੋਂ?
ਅੱਜ ਬਹੁਤ ਵਧੀਆ ਮਾਹੌਲ ਹੈ, ਜਿਵੇਂ ਮੁੱਖ ਮੰਤਰੀ ਸਾਹਿਬ ਹੁਣ ਬੋਲ ਕੇ ਗਏ, ਰੈਲੀ ਨੂੰ ਸੰਬੋਧਨ ਕਰਕੇ ਗਏ ਹੈ, ਕਿਉਂਕਿ ਜਿਹੜੇ ਮਹਿੰਦਰ ਭਗਤ ਜੀ ਸਾਨੂੰ ਕੈਂਡੀਡੇਟ ਆ, ਬਹੁਤ ਵਧੀਆ ਕੈਂਡੀਡੇਟ ਮਿਲੇ ਆ। ਪਿੱਛੇ ਵੀ ਚਲੋ ਕੈਂਡੀਡੇਟ ਸੀਗੇ ਤਾਂ ਆਮ ਆਦਮੀ ਪਾਰਟੀ ਨੇ ਪਹਿਲਾਂ ਜਿਤਾਇਆ ਸੀ 22 'ਚ, ਚਲੋ ਕੁਛ ਕਾਰਨਾਂ ਕਰਕੇ ਆਪਣੀ ਪਾਰਟੀ ਛੱਡ ਕੇ ਚਲੇ ਗਏ। ਪਰ ਗੱਲ ਇਹ ਹੈ ਵੀ ਜਿਹੜੇ ਮਹਿੰਦਰ ਭਗਤ ਆ, ਬਹੁਤ ਵਧੀਆ ਕੈਂਡੀਡੇਟ ਹੈ। ਸਾਡੇ ਮੁੱਖ ਮੰਤਰੀ ਸਾਹਿਬ ਨੇ ਜੋ ਤੋਂ 2.5 ਸਾਲ ਦੇ ਵਿੱਚ ਕੰਮ ਕੀਤਾ, ਉਹਨਾਂ ਦੀ ਕਾਰਜਕਾਰੀ ਬਹੁਤ ਵਧੀਆ ਰਹੀ ਹੈ ਤੇ ਪਹਿਲਾਂ ਕੋਈ ਇੱਥੇ ਸਟੇਬਲ ਐਮਐਲਏ ਨਹੀਂ ਮਿਲਿਆ। ਤੇ ਹੁਣ ਜਿਵੇਂ ਮਹਿੰਦਰ ਭਗਤ ਹੈ, ਉਹਦੇ ਫਾਦਰ ਸੀਗੇ ਚੁੰਨੀ ਲਾਲ ਭਗਤ ਜੀ, ਉਹ ਲੋਕਲ ਬਾਡੀ ਮਿਨਿਸਟਰ ਰਹੇ ਆ, ਬਹੁਤ ਜਲੰਧਰ 'ਚ ਕੰਮ ਕੀਤੇ ਆ। ਜਿਵੇਂ ਸਾਡੀ ਵੀ 39 ਨੰਬਰ ਵਾਰਡ 'ਚ ਡਿਊਟੀ ਹੈ, 7 ਬੂਥ ਨੇ ਆਪਣੇ ਕੋਲ, ਅਸੀਂ ਸੱਤਾਂ ਬੂਥਾਂ ਦਾ ਦੌਰਾ ਕੀਤਾ ਤੇ ਹਰ ਪਾਸੇ ਬਹੁਤ ਵਧੀਆ ਰੁਝਾਨ ਮਿਲ ਰਿਹਾ ਤੇ ਵਧੀਆ ਰਿਸਪੌਂਸ ਮਿਲ ਰਿਹਾ। ਜਿਵੇਂ ਅੱਜ ਕੋਈ ਜਿਵੇਂ ਡਿਮਾਂਡ ਸੀ, ਹੱਡਾ ਰੋੜੀ ਦਾ ਬਹੁਤ ਵੱਡਾ 40 ਸਾਲ ਤੋਂ ਸੀ ਮਸਲਾ, ਉਹ ਵੀ ਹੱਲ ਕੀਤਾ। ਜਿਹੜੇ ਪਾਣੀਆਂ ਨੂੰ ਲੋਕ ਪ੍ਰੈਸ਼ਰ ਨਹੀਂ ਜਾ ਰਿਹਾ ਸੀਗਾ, ਅੱਜ ਉਹਨਾਂ ਦੇ ਘਰੇ ਲੋਕਾਂ ਨੂੰ ਪ੍ਰੈਸ਼ਰ ਨਾਲ ਪਾਣੀ ਆ ਰਿਹਾ। ਕਿਤੇ ਕੂੜਾ ਕਰਕਟ ਦੇ ਢੇਰ ਲੱਗੇ ਸੀਗੇ, ਅੱਜ ਉਹ ਵੀ 15 ਦਿਨ ਦੇ ਵਿੱਚ ਜਿੰਨੀ ਇੰਨੀ ਸਫਾਈ ਕੀਤੀ ਹੈ, ਕਲੀਨ ਕੀਤਾ ਸ਼ਹਿਰ ਨੂੰ, ਉਹਦਾ ਲੱਗ ਰਿਹਾ ਵੀ ਸਾਨੂੰ ਬਹੁਤ ਵਧੀਆ ਰਿਸਪੌਂਸ ਹੈ। ਜਦੋਂ ਚੋਣ 10 ਜੁਲਾਈ ਨੂੰ ਚੋਣਾਂ ਆਉਣੀਆਂ ਨੇ ਤੇ 10 ਜੁਲਾਈ ਨੂੰ ਹਰ ਵਾਰਡ ਤੇ ਹਰ ਗਲੀ ਮੁਹੱਲਾ ਅਸੀਂ ਘੱਟੋ ਘੱਟ ਬਹੁਤ ਵਧੀਆ ਵੱਡੇ ਫਰਕ ਨਾਲ ਅਸੀਂ ਜਿੱਤਾਂਗੇ, ਸਾਨੂੰ ਪੂਰੀ ਆਸ ਹੈ। ਜਿਵੇਂ ਮੁੱਖ ਮੰਤਰੀ ਸਾਹਿਬ ਮਿਹਨਤ ਕਰ ਰਹੇ ਆ, ਉਹਨਾਂ ਦੀ ਵਾਈਫ ਪਤਨੀ ਉਹਨਾਂ ਦੀ ਭੈਣ ਮਨਪ੍ਰੀਤ ਤੇ ਗੁਰਪ੍ਰੀਤ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ ਤੇ ਸਾਨੂੰ ਪੂਰੀ ਆਸ ਹੈ ਜਦੋਂ ਇਹ ਰਿਜ਼ਲਟ ਆਊਗਾ ਤਾਂ ਬਹੁਤ ਵੱਡੇ ਫਰਕ ਨਾਲ ਅਸੀਂ ਜਿੱਤਾਂਗੇ।
ਜੀਪੀ ਸਾਹਿਬ, ਜੇ ਵੇਖਿਆ ਜਾਵੇ ਜਲੰਧਰ ਨੂੰ ਲੈ ਕੇ ਸ਼ੀਤਲ ਅੰਗੁਰਾਲ ਦੇ ਵੱਲੋਂ ਇਹ ਜਿਹੜੀ ਸੀਟ ਹੈ ਅਸਤੀਫਾ ਦੇ ਦਿੱਤਾ ਗਿਆ ਸੀ, ਛੱਡ ਦਿੱਤੀ ਗਈ ਸੀ, ਤੇ ਕਿਵੇਂ ਵੇਖ ਰਹੇ ਹੋ ਕਿ ਜੇਕਰ ਸ਼ੀਤਲ ਅੰਗੁਰਾਲ ਇਸ ਸਮੇਂ ਮੌਜੂਦ ਹੁੰਦੇ, ਜਲੰਧਰ ਦੇ ਕਿਹੜੇ ਮੁੱਦੇ ਜਿਹੜੇ ਹੱਲ ਹੋਣਾ ਬਾਕੀ ਹੈ ਉਹ ਹੋ ਜਾਣੇ ਸੀ? ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਕਿਹਾ ਗਿਆ ਕਿ ਜਲੰਧਰ ਦੇ ਵਿੱਚ ਵਿਕਾਸ ਕਾਫੀ ਜ਼ਿਆਦਾ ਅਧੂਰਾ ਰਹਿ ਗਿਆ, ਜੇ ਕਿਤੇ ਉਹ ਸਟੈਂਡ ਤੇ ਹੁੰਦੇ ਤਾਂ ਉਹ ਸਾਰਾ ਕੁਝ ਪੂਰਾ ਹੋ ਜਾਣਾ ਸੀ। ਤੇ ਹੁਣ ਜਿਹੜੇ ਨਵੇਂ ਕੈਂਡੀਡੇਟ ਨੇ, ਜੇਕਰ ਉਹਨਾਂ ਨੂੰ ਲੋਕ ਫਤਵਾ ਦਿੰਦੇ ਨੇ ਤਾਂ ਉਸ ਤੋਂ ਬਾਅਦ ਜਲੰਧਰ ਦੇ ਕਿਹੜੇ ਮੁੱਦੇ ਨੇ ਜਿਹੜੇ ਪੂਰੇ ਹੋਣੇ ਜ਼ਰੂਰੀ ਆ?
ਐਕਚੁਅਲੀ ਕੀ ਹੈ, ਜਿਹੜਾ ਅੰਗੁਰਾਲ ਸੀਗਾ ਉਹ ਪਹਿਲੀ ਵਾਰੀ MLA ਬਣਿਆ ਸੀਗਾ, ਕੋਈ ਤਜਰਬਾ ਇੰਨਾ ਹੈ ਨਹੀਂ ਸੀਗਾ। ਤਜਰਬਾ ਨਾ ਹੋਣ ਕੇ ਜੋ ਉਹਦੇ ਕੰਮ ਸੀਗੇ ਉਹਨਾਂ ਦੇ ਹਲਕੇ ਦੇ ਕੰਮ ਉਹ ਕਰਾ ਨਹੀਂ ਸਕੇ। ਤੇ ਜਿਵੇਂ ਇਹ ਮਹਿੰਦਰ ਭਗਤ ਹੈ, ਇਹਨਾਂ ਦਾ ਪੁਰਾਣਾ ਤਜਰਬਾ, ਇਹਦੇ ਫਾਦਰ ਸਾਹਿਬ ਨੇ 4-5 ਚੋਣਾਂ ਲੜੀਆਂ, ਜਿੱਤੀਆਂ ਨੇ, ਇੱਥੋਂ ਦੇ ਲੋਕਲ ਕੈਂਡੀਡੇਟ ਹੈ। ਬਾਕੀ ਜਿਵੇਂ CM ਸਾਹਿਬ ਸਭ ਤੋਂ ਵੱਡੀ ਗੱਲ ਇਹ ਕੀਤੀ ਹੈ ਵੀ ਜਦੋਂ ਆਪਣਾ ਵੀ ਮੈਂ ਘਰ ਲੈ ਲਿਆ ਇੱਥੇ, ਕਿਉਂਕਿ ਇੱਥੇ ਮਾਝਾ ਕਿਉਂਕਿ ਸੈਂਟਰ ਜਗ੍ਹਾ ਪੈਂਦੀ ਹੈ, ਮਾਝੇ ਵਾਲੇ ਲੋਕਾਂ ਨੂੰ ਘੱਟੋ ਘੱਟ 150-200 ਕਿਲੋਮੀਟਰ ਤੇ ਜਾਣਾ ਪੈਂਦਾ ਸੀ ਚੰਡੀਗੜ੍ਹ। ਤੇ ਹੁਣ ਜਦੋਂ ਮੁੱਖ ਮੰਤਰੀ ਸਾਹਿਬ ਇੱਥੇ ਰਹਿਣਗੇ, ਦੁਆਬੇ ਦੀਆਂ ਤੇ ਮਾਝੇ ਦੀਆਂ ਜਿਹੜੀਆਂ ਸਮੱਸਿਆ ਨੇ ਲੋਕ ਆ ਕੇ ਉਹਨਾਂ ਨੂੰ ਮਿਲ ਸਕਦੇ ਨੇ। ਜਿਹੜੀਆਂ ਆਉਣ ਵਾਲੇ ਟਾਈਮ ਜਿਹੜੀ ਲੋਕਾਂ ਦੀਆਂ ਮੁਸ਼ਕਲਾਂ ਨੇ ਉਹ ਮੇਰੇ ਹਿਸਾਬ ਨਾਲ ਖਤਮ ਹੋਣਗੀਆਂ ਤੇ ਜਿਹੜੇ ਉਹਨਾਂ ਦੇ ਕੰਮ ਹੈ, ਵਿਕਾਸ ਦੇ ਕੰਮ ਹੈ, ਉਹ ਹੋਣਗੇ।
ਜੇਕਰ ਗੱਲ ਕੀਤੀ ਜਾਵੇ ਲੋਕ ਸਭਾ ਚੋਣਾਂ ਦੀ, ਲੋਕ ਸਭਾ ਚੋਣਾਂ ਦੇ ਵਿੱਚ ਤੁਸੀਂ ਵੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਸਨ, ਪਰ ਕਿਤੇ ਨਾ ਕਿਤੇ ਇਸ ਵਾਰ ਤੁਹਾਨੂੰ ਜਿਹੜਾ ਲੋਕਾਂ ਦਾ ਫਤਵਾ ਨਹੀਂ ਮਿਲਿਆ, ਪਰ ਪਿਛਲੀ ਵਾਰ ਤੁਸੀਂ ਸਾਬਕਾ ਵਿਧਾਇਕ ਵੀ ਰਹੇ। ਕਿਵੇਂ ਵੇਖ ਰਹੇ ਹੋ ਕਿ ਹੁਣ ਲੋਕ ਕਿਤੇ ਨਾ ਕਿਤੇ ਇਸ ਤਰ੍ਹਾਂ ਆਮ ਆਦਮੀ ਪਾਰਟੀ ਤੋਂ ਨਾਰਾਜ਼ ਸੀ, ਉਹ ਨਾਲ ਚੱਲਣਗੇ ਜਾਂ ਕਿਤੇ ਨਾ ਕਿਤੇ ਅਜੇ ਵੀ ਲੋਕਾਂ ਦੇ ਵਿੱਚ ਨਾਰਾਜ਼ਗੀ ਹੈ?
ਐਕਚੁਅਲੀ ਕੀ ਹੈ, ਨਾਰਾਜ਼ਗੀ ਨਹੀਂ, ਕਿਉਂ ਇਹ ਨਾ ਵੋਟ ਜਿਹੜੀ ਸੀਗੀ ਮੈਂਬਰ ਪਾਰਲੀਮੈਂਟ ਦੀ ਵੋਟ, ਇਹ ਕੰਟਰੀ ਦੀ ਵੋਟ ਹੁੰਦੀ ਹੈ। ਕਿਉਂਕਿ ਮੋਦੀ ਨੇ 10 ਸਾਲ ਦਾ ਰਾਜ ਕੀਤਾ ਸੀਗਾ, ਕੋਈ ਮੋਦੀ ਦੀ ਨੈਗੇਟਿਵਿਟੀ ਸੀਗੀ ਤੇ ਇਹ ਨੈਸ਼ਨਲ ਇਸ਼ੂ ਕਰਕੇ ਜਿਹੜੀ ਵੋਟ ਪਈ ਹੈ ਜਾਂ ਪੰਜਾਬ 'ਚ ਘੱਟ ਵੋਟਾਂ ਪਈਆਂ ਨੇ ਨੈਸ਼ਨਲ ਇਸ਼ੂ ਕਰਕੇ। ਕਈ ਜਿਵੇਂ ਰਾਮ ਮੰਦਰ ਕਰਕੇ ਵੋਟ ਵੀ ਪਈ ਹੈ, ਮੋਦੀ ਦੇ ਅਗੇਂਸਟ ਵੀ ਵੋਟ ਪਈ ਹੈ, ਤੇ ਉਹਦੇ ਨਾਲ ਕੀ ਮੋਦੀ ਨੂੰ ਹਟਾਉਣ ਦੀ ਗੱਲ ਤੇ ਮੋਦੀ ਨੂੰ ਲਿਆਉਣ ਦੀ ਗੱਲ ਲੋਕ ਕਰਦੇ ਸੀ। ਰਾਮ ਮੰਦਰ ਦਾ ਮੇਨ ਮੁੱਦਾ ਜਿਹੜੀ BJP ਨੂੰ ਵੋਟ ਪਈ ਹੈ, ਜਿਹੜੀ ਐਂਟੀ ਮੋਦੀ ਵੋਟ ਪਈ ਹੈ ਉਹ ਲੋਕਾਂ ਨੇ ਕਾਂਗਰਸ ਨੂੰ ਵੋਟ ਪਾਈ ਹੈ, ਕਿਉਂਕਿ ਉਹ ਵੱਡੀ ਪਾਰਟੀ ਸੀਗੀ ਤੇ ਉਹ ਚੱਕਰ 'ਚ ਲੋਕਾਂ ਨੇ ਕਿਤੇ ਨਾ ਕਿਤੇ ਕਿਹਾ ਵੀ ਕਾਂਗਰਸ ਹੀ ਲੜਾਈ ਲੜ ਸਕਦੀ ਹੈ, ਉਹਦੇ ਹਿਸਾਬ ਨਾਲ ਇਹ ਲੋਕਾਂ ਨੇ ਵੋਟ ਪਾਤੀ ਸੀਗੀ। ਪਰ ਜਿਹੜੀਆਂ ਹੁਣ ਚੋਣਾਂ ਆਉਣੀਆਂ ਨੇ, ਆਉਣ ਵਾਲੇ ਟਾਈਮ 'ਚ ਭਗਵੰਤ ਮਾਨ ਨੇ 2 ਸਾਲ ਦੇ ਵਿੱਚ ਕੰਮ ਕੀਤੇ ਹੈ, ਜਾਂ ਜਿਵੇਂ ਚਾਹੇ ਜ਼ੀਰੋ ਬਿੱਲ 'ਤੇ ਗੱਲ ਕੀਤਾ ਜਾਂ ਥਰਮਲ ਪਲਾਂਟ ਬਣਾਏ ਜਾਂ ਇੰਡਸਟਰੀ ਇੱਥੇ ਲੈ ਕੇ ਆ ਰਹੇ ਹੈ, ਤਾਂ ਹੁਣ ਜਿਹੜੀ ਆਉਣ ਵਾਲੀ ਚੋਣ, ਜਿਹੜੀ ਵਿਧਾਨ ਸਭਾ ਚੋਣ ਹੈ, ਅਸੀਂ ਵੀ ਇੱਥੇ ਵੀ ਜਿੱਤਾਂਗੇ ਜਿਹੜੀਆਂ ਸਾਡੀ ਬਾਈ ਇਲੈਕਸ਼ਨ ਹੈ, ਤੇ ਆਉਣ ਵਾਲੀ ਜਿਹੜੀ 27 ਚੋਣ ਹੋਊਗੀ ਤਾਂ ਬਹੁਤ ਵੱਡੀਆਂ ਜਿਹੜੇ ਲੋਕਾਂ ਜਿਹਦੇ ਕੰਮ ਕਰ ਰਹੇ, ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਤੇ ਉਹਦੇ ਹਿਸਾਬ ਨਾਲ 27 ਵੀ ਸਾਡੀ ਜਿਹੜੀ ਸਰਕਾਰ ਹੈ ਬਣੂਗੀ।
ਆਖਰੀ ਸਵਾਲ ਕਰਨਾ ਚਾਹੂੰਗਾ, ਜਿਹੜੀ ਆਉਣ ਵਾਲੀ ਚੋਣਾਂ ਨੇ, 2027 ਦੀ ਚੋਣਾਂ ਨੇ, ਉਹਦੇ ਵਿੱਚ ਜੇ ਸਿਆਸੀ ਗਲਿਆਰਿਆਂ ਦੀ ਗੱਲ ਕੀਤੀ ਜਾਵੇ ਤਾਂ ਸਿਆਸੀ ਗਲਿਆਰਿਆਂ ਦਾ ਕਹਿਣਾ ਹੈ ਕਿ ਹੰਗ ਅਸੈਂਬਲੀ ਆਵੇਗੀ। ਲੱਗਦਾ ਹੈ ਕਿ ਹੰਗ ਅਸੈਂਬਲੀ ਆਵੇਗੀ ਜਾਂ ਮੁੱਖ ਮੰਤਰੀ ਭਗਵੰਤ ਮਾਨ ਰਿਪੀਟ ਕਰਨਗੇ?
ਨਹੀਂ ਜੀ, ਹੰਗ ਨਹੀਂ ਹੈ, ਰਿਪੀਟ ਕਰਨਗੇ, ਭਗਵੰਤ ਮਾਨ ਜੀ ਰਿਪੀਟ ਕਰਨਗੇ, ਕਿਉਂਕਿ ਜਿਹੜੀ ਹੁਣ ਵੋਟ ਹੈ, ਜਿਵੇਂ 1000 ਰੁਪਇਆ ਦਾ ਵਾਅਦਾ ਸੀਗਾ, ਜੇ 1000 ਰੁਪਇਆ ਪੂਰਾ ਕਰਤਾ, ਜਿਵੇਂ ਕਣਕ ਦੀ ਜਗ੍ਹਾ ਆਪਾਂ ਆਟਾ ਦੇਣ ਲੱਗੇ ਸੀ ਪਹਿਲਾਂ, ਹੁਣ ਆਟੇ ਦੀ ਜਗ੍ਹਾ ਹੁਣ ਕਣਕ ਦੁਬਾਰੇ ਸ਼ੁਰੂ ਕੀਤੀ ਹੈ। ਜਿਹੜੇ ਕਾਰਡ ਕੱਟੇ ਗਏ ਸੀ ਉਹ ਦੁਬਾਰੇ ਅਸੀਂ ਦੁਬਾਰੇ ਬਣਾ ਕੇ, ਕਿਉਂਕਿ ਉਹਨਾਂ 'ਚੋਂ ਇਹੀ ਰੋਸ ਸੀਗਾ ਤੇ ਜਿਹੜਾ ਕੰਮ ਜਿਹੜੇ ਮਾੜੀ ਜਿਹੀ ਕੋਈ ਰਹਿ ਗਿਆ ਸੀ ਕੰਮ, ਜਿਵੇਂ ਕਾਰਡ ਕੱਟੇ ਗਏ ਸੀ ਜਾਂ ਕਣਕ ਛੱਡ ਕੇ ਆਟਾ ਦਿੱਤਾ ਸੀ, ਜਾਂ ਹੁਣ ਕਣਕ ਦੇਣੀ ਸ਼ੁਰੂ ਕਰਤੀ ਹੈ। ਤੇ ਆਉਣ ਵਾਲੇ ਟਾਈਮ 'ਚ 25 ਦੇ ਵਿੱਚ ਜਿਹੜਾ 1000 ਰੁਪਇਆ ਉਹ ਸ਼ੁਰੂ ਹੋ ਜਾਊਗਾ ਸਾਡੀਆਂ ਭੈਣਾਂ ਦੇ ਮਾਤਾਵਾਂ ਦਾ, ਤੇ ਉਹਦੇ ਨਾਲ ਜਿਹੜੀ ਸਰਕਾਰ ਹੈ ਉਹ ਦੁਬਾਰੇ ਰਿਪੀਟ ਕਰੂ।
ਠੀਕ ਹੈ ਜੀਪੀ ਜੀ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
Thank you ਜੀ, ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਚੈਨਲ ਦਾ ਬਹੁਤ ਧੰਨਵਾਦ।
ਸੋ ਇਹ ਸਨ ਗੁਰਪ੍ਰੀਤ ਸਿੰਘ ਜੀਪੀ, ਜਿਹੜੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਲੜੇ ਸਨ, ਪਰ ਕਿਤੇ ਨਾ ਕਿਤੇ ਲੋਕਾਂ ਦਾ ਫਤਵਾ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਆਇਆ। ਪਰ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਰੁਝਾਨ ਹੈ ਉਹ ਲੋਕਾਂ ਦੇ ਵਿੱਚ ਮੁੜ ਦਿਖੇਗਾ। ਹਾਲਾਂਕਿ ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਇੱਕ ਸੈਂਟਰ ਪੋਲਿਟਿਕਸ ਹੁੰਦੀ ਹੈ, ਉਹ ਸੈਂਟਰ ਨੂੰ ਲੈ ਕੇ ਵੋਟ ਹੁੰਦੀ ਹੈ, ਉਹਦਾ ਜਿਹੜਾ ਧੁਰਾ ਹੈ ਉਹ ਅਲੱਗ ਹੁੰਦਾ ਹੈ। ਤੇ ਹੁਣ ਵੇਖਣਾ ਹੋਵੇਗਾ ਕਿ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਜੇ ਫਤਿਹ ਹਾਸਲ ਕਰਦੀ ਹੈ ਤਾਂ ਕਿੰਨੀ ਵੋਟਾਂ ਦੇ ਨਾਲ ਫਤਿਹ ਕਰਦੀ ਹੈ, ਕਿੰਨੇ ਲੋਕਾਂ ਦਾ ਜਿਹੜਾ ਫਤਵਾ ਹੈ ਉਹਨਾਂ ਨੂੰ ਮਿਲਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਸਾਫ਼ ਹੋ ਜਾਵੇਗਾ। ਪਰੰਤੂ ਗੁਰਪ੍ਰੀਤ ਜੀਪੀ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਅਸੀਂ ਆਉਣ ਵਾਲੀ ਜਿਹੜੀ ਚੋਣਾਂ ਨੇ 2027 ਤੇ ਜਦੋਂ ਸਵਾਲ ਕੀਤਾ ਗਿਆ ਕਿ ਹੰਗ ਅਸੈਂਬਲੀ ਦਾ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਹੈ, ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਰਿਪੀਟ ਕਰਨਗੇ। ਜਰਨਲਿਸਟ ਪ੍ਰਵੀਨ ਦੇ ਨਾਲ ਚਰਨਜੀਤ ਸਿੰਘ ਚੰਨੀ, ਜਲੰਧਰ।